ਜੀ ਕੀ ਫਤਿਹ। ਖਾਲਸੇ ਦੀ ਜਨਮ ਭੂਮੀ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾਉਣ ਜਾ ਰਹੇ, ਇਹ ਰਾਤ ਦੀਆਂ ਤਸਵੀਰਾਂ ਆ ਔਰ ਮੇਰੇ ਪਿੱਛੇ ਤਖ਼ਤ ਸ੍ਰੀ ਕੇਸਗੜ੍ਹ ਦੀਆਂ ਸਾਜੋ ਸਜਾਵਟ ਦੀਆਂ ਤਸਵੀਰਾਂ, ਜਿੱਥੇ ਕਿ ਬਹੁਤ ਖੂਬਸੂਰਤ ਨਜ਼ਾਰਾ ਆ। ਔਰ ਇਹ ਤਸਵੀਰਾਂ ਇਹ ਦੱਸਦੀਆਂ ਨੇ ਕਿ ਸੰਗਤਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਜਗਮਗਾਈ ਹੋਈ ਇਹ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ, ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਔਰ ਇਹ ਲੱਗਦਾ ਹੈ ਕਿ ਪੂਰੇ ਭਾਰਤ ਚੋਂ ਨਹੀਂ, ਸਗੋਂ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਸਿੱਖ ਵਸਦੇ ਨੇ, ਅੱਜ ਦਾ ਜਿਹੜਾ ਇਹ ਇਕੱਠ ਹੈ, ਤਾਂ ਇਹ ਗੱਲ ਕਿ ਹੋਲਾ ਮਹੱਲਾ ਸਵੇਰੇ ਆ ਔਰ ਅੱਜ ਤਸਵੀਰਾਂ ਜਿਹੜੀਆਂ ਨੇ ਇੱਕ ਰਾਤ ਯਾਨੀ ਇੱਕ ਦਿਨ ਪਹਿਲਾਂ ਦੀਆਂ ਨੇ। ਔਰ ਤੁਸੀਂ ਦੇਖੋ ਵੀ ਸੰਗਤਾਂ ਦੀ ਜਿਹੜੀ ਤਿਆਰੀ ਹੈ ਉਹ ਬਹੁਤ ਦਿਨਾਂ ਦੀ ਹੁੰਦੀ ਹੈ। ਹਰ ਸਾਲ ਹੋਲੇ ਮਹੱਲੇ ਦੇ ਉੱਤੇ ਇਸ ਤਖਤ ਦੇ ਉੱਤੇ ਰੌਣਕਾਂ ਲੱਗਦੀਆਂ ਨੇ, ਸੰਗਤਾਂ ਦਾ ਜਿਹੜਾ ਇੱਕ ਇਕੱਠ ਹੈ ਉਹ ਠਾਠਾਂ ਮਾਰਦਾ ਇੱਥੇ ਆਉਂਦਾ ਆ। ਔਰ ਮਾਝਾ, ਮਾਲਵਾ, ਦੁਆਬਾ ਹੀ ਨਹੀਂ, ਸਗੋਂ ਵਿਦੇਸ਼ਾਂ ਤੋਂ ਵੀ ਜਿੱਥੇ ਸਿੱਖ ਸੰਗਤ ਹੈ ਉਹ ਇੱਥੇ ਆ ਕੇ ਨਤਮਸਤਕ ਹੁੰਦੀ ਹੈ ਔਰ ਗੁਰੂ ਸਾਹਿਬਾਨ ਤੋਂ ਅਸ਼ੀਸ਼ਾਂ, ਦੁਆਵਾਂ ਤੇ ਦਾ ਥਾਪੜਾ ਲੈ ਕੇ ਪੂਰੇ ਸਾਲ ਦੀ ਸ਼ੁਰੂਆਤ ਕਰਦੀ ਹੈ। ਜੇ ਵੈਸੇ ਗੱਲ ਕੀਤੀ ਜਾਵੇ ਤੇ ਅੱਜ ਸਿੱਖਾਂ ਦੇ ਲਈ, ਕਿਉਂਕਿ ਚੇਤ ਦੀ ਸੰਗਰਾਂਦ ਹੈ ਤੇ ਅੱਜ ਨਵਾਂ ਸਾਲ ਵੀ ਹੈ, ਔਰ ਤੁਸੀਂ ਦੇਖੋ ਵੀ ਜੇਕਰ ਅਸੀਂ ਮੇਨ ਐਂਟਰੈਂਸ ਦੀ ਤਸਵੀਰ ਤੁਹਾਨੂੰ ਦਿਖਾਈਏ ਜਿੱਥੋਂ ਸਿੱਖ ਸੰਗਤ ਆ ਰਹੀ ਹੈ, ਤਾਂ ਇੰਜ ਲੱਗਦਾ ਆ ਕਿ ਇਹ ਸੰਗਤ, ਪੂਰਾ punjab ਇੱਥੇ ਉਮੜ ਗਿਆ, ਪੂਰਾ punjab ਜੈਕਾਰੇ ਬੁਲਾਉਂਦਾ ਇੱਥੇ ਤੁਹਾਨੂੰ ਨਜ਼ਰ ਆਏਗਾ। ਔਰ ਇੱਕ ਖੂਬਸੂਰਤ ਤਸਵੀਰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀ, ਜਿੱਥੇ ਇਕੱਠ ਜਿਹੜਾ ਆ ਬਹੁਤ ਜ਼ਿਆਦਾ ਆ, ਪਰ ਪ੍ਰਸ਼ਾਸਨ ਵੱਲੋਂ ਵੀ ਬੜੇ ਵਧੀਆ ਪ੍ਰਬੰਧ ਕੀਤੇ ਗਏ ਨੇ। ਪਾਰਕਿੰਗ ਜਿਹੜੀ ਆ ਉਹ ਬਾਹਰ-ਬਾਹਰ ਲਾ ਦਿੱਤੀ ਆ, ਗੱਡੀਆਂ ਜਿਹੜੀਆਂ ਅੰਦਰ ਨਹੀਂ ਆਉਣ ਦਿੱਤੀਆਂ ਜਾ ਰਹੀਆਂ, ਜਿਸ ਕਰਕੇ ਅੰਦਰ ਵਾਲੀ ਸਾਈਡ ਜਿੱਥੇ ਆਪਾਂ ਕਹਿ ਲਈਏ ਕਿ ਪਰਿਸਰ ਹੈ, ਗੁਰਦੁਆਰਾ ਪਰਿਸਰ ਹੈ, ਉਹਦੇ ਆਲੇ ਦੁਆਲੇ ਇਕੱਠ ਜਿਹੜਾ ਆ ਘੱਟ ਹੋਣ ਕਰਕੇ ਟ੍ਰੈਫਿਕ ਜਾਮ ਨਹੀਂ ਹੋ ਰਿਹਾ। ਪਰ ਸੰਗਤ ਜਿਹੜੀ ਹੈ ਉਹਨਾਂ ਦਾ ਉਤਸ਼ਾਹ, ਉਹਨਾਂ ਦੇ ਆਪਣੇ ਗੁਰੂ ਨੂੰ ਦੇਖਣ ਦਾ ਜਿਹੜਾ ਚਾਅ ਆ ਉਹ ਬਹੁਤ ਜ਼ਿਆਦਾ ਹੈ। ਤਖ਼ਤ ਸ੍ਰੀ ਕੇਸਗੜ੍ਹ ਤੋਂ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਔਰ ਸੰਗਤਾਂ ਦਾ ਇਹ ਉਤਸ਼ਾਹ ਤੁਹਾਨੂੰ ਲਾਈਵ ਦਿਖਾਇਆ ਜਾ ਰਿਹਾ ਹੈ। ਔਰ ਤੁਸੀਂ ਸਾਜੋ ਸਜਾਵਟ ਦੇਖ ਸਕਦੇ ਹੋ, ਭਾਂਤ ਭਾਂਤ ਦੇ ਫੁੱਲਾਂ ਦੀ ਸਜਾਵਟ ਜਿਹੜੀ ਹੈ ਉਹ ਅੰਦਰ ਤਖ਼ਤ ਸਾਹਿਬ ਦੇ ਅੰਦਰ ਕੀਤੀ ਗਈ ਹੈ। ਬਾਹਰ ਲਾਈਟਿੰਗ ਬੜੀ ਸ਼ਾਨਦਾਰ ਹੈ। ਔਰ ਸ੍ਰੀ ਅਨੰਦਪੁਰ ਸਾਹਿਬ, ਇਹ ਉਹ ਅਨੰਦਪੁਰ ਸਾਹਿਬ ਹੈ ਜਿੱਥੇ ਗੁਰੂ ਸਾਹਿਬਾਨ ਦਾ ਬਹੁਤ ਵੱਡਾ ਸਮਾਂ ਜਿਹੜਾ ਉਹਨਾਂ ਨੇ ਬਿਤਾਇਆ ਆ। ਔਰ ਇੱਥੋਂ ਹੀ ਆਪਾਂ ਕਹਿੰਦੇ ਹਾਂ ਵੀ ਸਿੱਖੀ ਦੀ ਉਹ ਅਸਲ ਸਿਆਸਤ ਜਿਹੜੀ ਮੰਨੀ ਜਾਂਦੀ ਹੈ, ਜਿੱਥੋਂ ਪਹਾੜੀ ਰਾਜਿਆਂ ਦੇ ਨਾਲ ਯੁੱਧ ਹੋਏ ਆ। ਔਰ ਤੁਸੀਂ ਦੇਖੋ ਪੂਰਾ ਜਿਹੜਾ ਇਹ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਐਦਾਂ ਲੱਗਦਾ ਹੈ ਕਿ ਇਹ ਪੂਰਾ ਅਨੰਦਪੁਰ ਸਾਹਿਬ ਆਨੰਦ ਦੇ ਵਿੱਚ ਹੈ ਔਰ ਹਰ ਪਾਸੇ ਤੁਹਾਨੂੰ ਲਾਈਟਿੰਗ ਦਿਖੇਗੀ, ਸੰਗਤ ਕਿਸੇ ਨਾ ਕਿਸੇ ਕੋਨੇ ਤੋਂ ਆਉਂਦੀ ਜਾਂਦੀ ਦਿਖੇਗੀ। ਔਰ ਜੇਕਰ ਤਸਵੀਰ ਜਿਹੜੀ ਹੈ ਤੁਹਾਨੂੰ ਹੋਰ ਕੋਨਿਆਂ ਦੀ ਵੀ ਦਿਖਾਈ ਜਾਵੇ ਤਾਂ ਉਹ ਤਸਵੀਰਾਂ ਬਹੁਤ ਖੂਬਸੂਰਤ ਨਿਕਲਦੀਆਂ ਨੇ।
ਸਤਿਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ।
ਸਤਿਗੁਰਾਂ ਨੇ ਸੰਗਤਾਂ ਨੂੰ ਬੇਨਤੀ ਨੂੰ ਪ੍ਰਵਾਨ ਕਰਦਿਆਂ ਇਸ ਕਰਕੇ ਦਰਸ਼ਨ ਨੂੰ ਆਪਣੇ ਕਰ ਕਮਲਾਂ ਵਿੱਚ ਲੈ ਕਰ ਘੋੜੇ ਤੇ ਸਵਾਰ ਸੰਗਤ ਜੀ ਤਿੰਨ ਵਾਰ ਪੱਥਰੀ ਦੀ ਧਰਤੀ ਵਿੱਚ ਮਾਰਿਆ ਹੋ ਗਿਆ। ਜਿਹਨੇ ਨਿਰਮਲ ਜਲ ਦੀਆਂ ਟੰਕਾਂ ਆਈਆਂ, ਸੰਗਤਾਂ ਨੇ ਜਲ ਛਕਿਆ, ਆਨੰਦ ਮਾਣਿਆ। ਸਤਿਗੁਰਾਂ ਨੇ ਨਾਮ ਰੱਖਿਆ ਕੁਰਬਾਨੀ ਸਾਹਿਬ। ਅੱਜ ਵੀ ਜਲ ਦੇ ਵਿੱਚ ਤੇ ਲਾਹੌਰ ਵਿੱਚ ਸੰਗਤਾਂ ਵਿੱਚ ਬਸੰਤ ਪੰਚਮੀ ਵਾਲੇ ਦਿਨ ਬੜਾ ਭਾਰੀ ਜੋੜ ਮੇਲ ਲੱਗਦਾ ਹੈ। ਦੂਸਰੀ ਸਾਖੀ, ਜਦੋਂ ਪਹਾੜੀਆਂ ਦਾ ਮੱਧ ਮਰਦ ਵਿੱਚ ਸ਼ਾਮਲ ਹੋ ਗਿਆ, ਇਹਨਾਂ ਰਾਜਿਆਂ ਵਿੱਚੋਂ ਕੇਸਰੀ ਚੰਦਰ ਰਾਜਾ ਜੋ ਬੜੀ ਵੱਡੀ ਸੈਨਾ ਲੈ ਕੇ ਸ੍ਰੀ ਅਨੰਦਪੁਰ, ਦੋ ਪੁੱਤਰ ਹਨ ਹਸਨ ਤੇ ਹੁਸੈਨ। ਇਹਨਾਂ ਚਾਰਾਂ ਦੇ ਨਾਮ ਕੁਰਾਨ ਸ਼ਰੀਫ ਦੀਆਂ ਕੁਝ ਆਇਤਾਂ, ਇਸਲਾਮ ਧਰਮ ਦੇ ਧਾਰਮਿਕ ਚਿੰਨ੍ਹ ਚੰਦਰਮਾ, ਸਿਤਾਰੇ, ਸੂਰਜ ਦੇ ਉੱਤੇ ਉਕਰੇ ਹੋਏ ਹਨ। ਇਹ ਸ਼ਸਤਰ ਕਰਬਲਾ ਦੇ ਮੈਦਾਨ ਅੰਦਰ ਵਰਤਿਆ ਗਿਆ, ਜਿੱਥੇ ਬੀਬੀ ਫਾਤਿਮਾ ਦਾ ਪੁੱਤਰ ਹੁਸੈਨ ਸ਼ਹੀਦ ਹੋਇਆ। ਬੀਬੀ ਫਾਤਿਮਾ ਨੇ ਆਪਣੇ ਪੁੱਤਰ ਦੀ ਯਾਦ ਦੇ ਅੰਦਰ ਸ਼ਸਤਰ ਨੂੰ ਮੱਕੇ ਵਿਖੇ ਭੇਟਾ ਕਰ ਦਿੱਤਾ। ਜਦੋਂ ਔਰੰਗਜ਼ੇਬ ਸ਼ਸਤਰ ਔਰੰਗਜ਼ੇਬ ਨੂੰ ਭੇਟਾ ਕਰ ਦਿੱਤਾ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਹਦੇ ਦੋ ਪੁੱਤਰ ਤਾਰਾ ਆਜ਼ਮ ਤੇ ਸ਼ਹਿਜ਼ਾਦਾ ਮੌਜਮ ਦੇ ਵਿਚਕਾਰ ਤਖਤ ਪਿੱਛੇ ਝਗੜਾ ਹੋਇਆ। ਤਾਰਾ ਆਜ਼ਮ ਨੇ ਮੌਜਮ ਨੂੰ ਬਾਹਰ ਭਜਾਇਆ, ਤਖਤ ਤੇ ਕਾਬਜ ਹੋ ਗਿਆ। ਮੌਜਮ ਨੇ ਜਵਾਹਰਾਤ ਤੋਪਾਂ ਦੀ ਸਲਾਮੀ ਦਿੱਤੀ ਸੰਗਤ ਜੀ, ਉੱਥੇ ਸੈਰ ਸ਼ਸਤਰ ਵੀ ਸਤਿਗੁਰਾਂ ਨੇ ਅਰਪਣ ਕੀਤਾ। ਦੋਨੋਂ ਹੱਥ ਜੋੜ, ਇਹ ਦੋਨੋਂ ਸ਼ਸਤਰ ਵੀ ਸਤਿਗੁਰਾਂ ਦੇ ਕਮਰ ਕੱਸਦੇ ਸ਼ਸਤਰ ਹਨ ਸੰਗਤ ਜੀ। ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਸ਼ਮਸ਼ੀਰੇ ਤੇਗ, ਜੋ ਦੁਸ਼ਮਣਾਂ ਨੇ ਆਪਣੇ ਸਰੀਰ ਦੇ ਉੱਤੇ ਬਰੀਕ ਲੋਹੇ ਦੀਆਂ ਤਾਰਾਂ ਦੇ ਬਣੇ ਹੋਏ ਕੋਟ ਪਹਿਨੇ ਹੁੰਦੇ, ਇਹ ਉਹਨਾਂ ਨੂੰ ਕੱਟਣ ਦੇ ਕੰਮ ਆਇਆ ਕਰਦਾ। ਭਾਈ ਸਾਹਿਬ ਦੇ ਖੱਬੇ ਹੱਥ ਵਿੱਚ ਹੈ ਦਾਹੇ ਆਹਨੀ। ਦੋਨੋਂ ਸ਼ਸਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਮਰ ਕੱਸਦੇ ਹਨ। ਸ਼ਮਸ਼ੀਰੇ ਤੇਗ ਦਾਹੇ।
ਸੋ ਨਿਹਾਲ।
ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਹੈ ਸੁਨਹਿਰੀ ਚੱਕਰ, ਜਿਸ ਨੇ ਭੇਟਾ ਕੀਤਾ। ਸਤਿਗੁਰਾਂ ਨੇ ਗੁਰਬਾਣੀ ਦਾ ਸਤਿਕਾਰ ਕਰਦਿਆਂ ਉਸੇ ਸਮੇਂ ਚੱਕਰ ਨੂੰ ਆਪਣੇ ਦਮਾਲਿਆਂ ਤੇ ਸਜਾ ਲਿਆ ਸੰਗਤ ਜੀ, ਔਰ ਬਚਨ ਕੀਤੇ, ਸਿੰਘਾ, ਜਿੱਥੇ ਅਸੀਂ ਸ਼ਸਤਰਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਉੱਥੇ ਗੁਰਬਾਣੀ ਸਾਡਾ ਗੁਰੂ ਹੈ, ਜਿਸ ਨਾਲ ਅਸੀਂ ਅਥਾਹ ਪਿਆਰ ਕਰਦੇ ਹਾਂ। ਇਸ ਸ਼ਸਤਰ ਦੇ ਉੱਤੇ ਆਪਣੀ ਗੁਰਬਾਣੀ ਉਕਰੀ ਹੈ, ਇਸ ਕਰਕੇ ਇਸ ਨੂੰ ਅਸੀਂ ਆਪਣੇ ਦਮਾਲਿਆਂ ਵਿੱਚ ਸਜਾਇਆ ਕਰਾਂਗੇ। ਕਾਫੀ ਸਮਾਂ ਚੱਕਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦਮਾਲਿਆਂ ਵਿੱਚ ਸਜਦਾ ਰਿਹਾ ਸੰਗਤ ਜੀ, ਜਿਸ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਘਰਾਂ ਵਿੱਚ ਗੁਰਬਾਣੀ ਦੀ ਪੋਥੀ ਸਾਹਿਬਾਨ, ਗੁਟਕਾ ਸਾਹਿਬਾਨ ਹਨ, ਉਹਨਾਂ ਨੂੰ ਕਦੇ ਜੂਠੇ ਹੱਥ ਜਾਂ ਗਿੱਲੇ ਹੱਥ ਨਹੀਂ ਲਗਾਉਣੇ ਸੰਗਤ ਜੀ। ਉਹਨਾਂ ਨੂੰ ਦਰਸ਼ਨ ਕਰਨ ਪੜ੍ਹਨ ਤੋਂ ਉਪਰੰਤ ਸੋਹਣੇ ਸੁਚੱਜੇ ਕੱਪੜੇ ਵਿੱਚ ਲਪੇਟ ਕੇ ਸਰਾਣੇ ਵਾਲੇ ਪਾਸੇ ਉੱਚੀ ਜਗ੍ਹਾ ਤੇ ਰੱਖਿਆ ਜਾਵੇ।
ਔਰ ਜਿੰਨਾ ਵੀ ਗੁਰਬਾਣੀ ਦਾ ਵੱਧ ਤੋਂ ਵੱਧ ਸਤਿਕਾਰ ਕਰਾਂਗੇ, ਓਨੀ ਹੀ ਗੁਰੂ ਗੁਟਕਾ ਸਾਹਿਬ ਜਾਂ ਪੋਥੀ ਸਾਹਿਬ ਲੈ ਕੇ ਕਰਿਆ ਕਰੀਏ, ਤਾਂ ਜੋ ਕਿ ਸਾਡੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਵਿੱਚ ਰੁਝਾਨ ਹੋਵੇ ਵੀ ਸਾਡੇ ਇਸ ਧਰਮ ਵਿੱਚ ਗੁਰਬਾਣੀ ਸਾਡਾ ਗੁਰੂ ਹੈ। ਸੰਗਤ ਜੀ, ਅਸੀਂ ਅਵੇਸਲੇ ਨਾ ਹੋਈਏ। ਜਿੱਥੇ ਵੀ ਅਸੀਂ ਦੇਖਦੇ ਹਾਂ ਜੋੜਾ ਪਾਇਆ ਹੋਇਆ, ਚਾਹੇ ਸਿਰ ਨੰਗਾ, ਅਸੀਂ ਮੋਬਾਈਲ ਖੋਲ੍ਹ ਕੇ ਪਾਠ ਕਰਨ ਲੱਗ ਜਾਂਦੇ ਹਾਂ। ਸੰਗਤ, ਸਤਿਗੁਰਾਂ ਨੇ ਜੋ ਜੰਗ ਯੁੱਧ ਕੀਤੇ, ਉਹਨਾਂ ਵਿੱਚ ਇਸ ਪਾਵਨ ਪਵਿੱਤਰ ਸ਼ਸਤਰ ਦੀ ਵੀ ਵਰਤੋਂ ਕੀਤੀ ਔਰ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਿਹਾ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਗਾਤਰੇ ਦਾ ਤੇਗਾ ਸਾਹਿਬ।
ਬੋਲੇ ਸੋ ਨਿਹਾਲ।
ਭਾਈ ਸਾਹਿਬ ਦੇ ਸੱਜੇ ਤੋਂ ਸ੍ਰੀ ਸਾਹਿਬ ਸੰਗਤ ਜੀ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕੱਲੂ ਮਹਿ ਸਾਕਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਗਾਤਰੇ ਦੀ ਸ੍ਰੀ ਸਾਹਿਬ ਹੈ, ਜਿਸ ਉੱਤੇ ਲਿਖਿਆ ਹੋਇਆ ਹੈ, ਸਤਿ ਸ੍ਰੀ ਅਕਾਲ ਸ੍ਰੀ ਗੁਰੂ ਤੇਗ ਬਹਾਦਰ। ਸੰਮਤ ਦਮਦਮਾ ਸਾਹਿਬ ਜੀ ਦੀ ਪਾਵਨ ਧਰਤੀ ਤੇ ਭਾਈ ਤਰਲੋਕ ਸਿੰਘ ਨੂੰ ਬਖਸ਼ਿਸ਼ ਕੀਤੀ, ਜਿਸ ਉੱਤੇ ਲਿਖਿਆ ਹੋਇਆ ਹੈ, ਸ੍ਰੀ ਭਗਉਤੀ ਜੀ ਸਹਾਇ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ 10। ਦੂਸਰੇ ਪਾਸੇ ਪਾਤਸ਼ਾਹੀ 10, ਜਿਹਦੇ ਮੁੱਠੇ ਉੱਤੇ ਲਿਖਿਆ ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਸ੍ਰੀ ਸਾਹਿਬ ਸੰਗਤ ਜੀ, ਇਹ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੀ ਹੈ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਨਕੇ ਪਿੰਡ ਬਡਰੁੱਖਾਂ ਤੋਂ ਪ੍ਰਾਪਤ ਹੋਈ, ਜਿਸ ਉੱਤੇ ਲਿਖਿਆ ਹੋਇਆ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੇ ਕਮਰ ਕੀ ਤਲਵਾਰ ਹੈਗੀ, ਕਦੇ ਦੇਗ ਤੇ ਜਾਂ ਤੇਗ ਤੇ, ਜਿਹਦੇ ਮੁੱਠੇ ਉੱਤੇ ਲਿਖਿਆ ਗੁਰੂ ਨਾਨਕ ਸਰਬ ਸਿੱਖਾਂ ਨੂੰ ਸਹਾਇ। ਭਾਈ ਸਾਹਿਬ ਦੇ ਖੱਬੇ ਹੱਥ ਸ੍ਰੀ ਸਾਹਿਬ ਹੈ, ਇਹ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੇ ਸੰਗਤ ਜੀ। ਜਦੋਂ ਸਤਿਗੁਰੂ ਜੀ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡ ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ ਹੁੰਦੇ ਹੋਏ ਆਪਣਾ ਸਰਬੰਸ ਵਾਰ ਕੇ ਰਾਏਕੋਟ ਦੀ ਪਾਵਨ ਧਰਤੀ ਤੇ ਪਹੁੰਚੇ, ਤਾਂ ਰਾਏ ਕਲੇ ਨੇ ਸਤਿਗੁਰਾਂ ਦੀ ਅਥਾਹ ਸੇਵਾ ਕੀਤੀ। ਸੇਵਾ ਤੋਂ ਖੁਸ਼ ਹੋ ਕੇ ਸ੍ਰੀ ਸਾਹਿਬ ਸਤਿਗੁਰਾਂ ਨੇ ਰਾਏ ਕਲੇ, ਜਿਹਦੀ ਲੰਬਾਈ 36 ਇੰਚ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦਾ ਨਿੱਜੀ ਸਹਾਇਕ ਸ਼ਸਤਰ ਹੱਥੋਂ ਛੱਡ ਕੇ ਵੀ ਚਲਾਉਣ ਵਾਲਾ। ਤਾਂ ਕਿ ਇੱਥੋਂ ਸਿਰਫ 5 ਮਿੰਟ ਦਾ ਰਸਤਾ ਹੈ, ਨਾਲ ਹੀ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ ਭੋਰਾ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ, ਗੁਰੂ ਕੇ ਮਹਿਲ ਭੋਰਾ ਸਾਹਿਬ, ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਆਪਣਾ। ਪੰਜ ਤੀਰ ਲੱਕੜੀ ਦੇ ਕਾਨੇ ਦੇ ਰੱਸੇ ਵਾਲੇ, ਇੱਕ ਤੀਰ ਸਰਬਲੋਹ ਦਾ, ਇੱਕ 3 ਇੰਚ ਦੀ ਸ੍ਰੀ ਸਾਹਿਬ, ਇੱਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਕਰ ਕਮਲਾਂ ਦਾ ਘੋੜਿਆਂ ਨੂੰ ਫੜਨ ਵਾਲਾ ਚਾਬੁਕ ਆਪ ਜੀ ਸੱਜੇ ਪਾਸਿਓਂ ਸ਼ੀਸ਼ੇ ਰਾਹੀਂ ਬਾਕਸ ਦੇ ਅੰਦਰ ਦਰਸ਼ਨ ਕਰੋਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦੀ ਜਨਮ ਭੂਮੀ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾਉਣ ਜਾ ਰਹੇ, ਇਹ ਰਾਤ ਦੀਆਂ ਤਸਵੀਰਾਂ ਆ ਔਰ ਮੇਰੇ ਪਿੱਛੇ ਤਖ਼ਤ ਸ੍ਰੀ ਕੇਸਗੜ੍ਹ ਦੀਆਂ ਸਾਜੋ ਸਜਾਵਟ ਦੀਆਂ ਤਸਵੀਰਾਂ, ਜਿੱਥੇ ਕਿ ਬਹੁਤ ਖੂਬਸੂਰਤ ਨਜ਼ਾਰਾ ਆ। ਔਰ ਇਹ ਤਸਵੀਰਾਂ ਇਹ ਦੱਸਦੀਆਂ ਨੇ ਕਿ ਸੰਗਤਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਜਗਮਗਾਈ ਹੋਈ ਹੈ ਇਹ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਔਰ ਇਹ ਲੱਗਦਾ ਹੈ ਕਿ ਪੂਰੇ ਭਾਰਤ ਚੋਂ ਨਹੀਂ, ਸਗੋਂ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਸਿੱਖ ਵਸਦੇ ਨੇ, ਅੱਜ ਦਾ